ਫੌਜੀ ਜਿੰਨੇ ਵੀ ਉਹਨਾਂ ਨੂੰ ਇਕੱਠੇ ਕਰੋ, ਗੁਰੂ ਘਰਾਂ 'ਚ ਜਾ ਕੇ ਆਵਾਜ਼ ਦਵਾਓ ਲਾਗੇ ਲਾਗੇ, ਫੌਜੀਆਂ ਨੂੰ ਬਾਹਰ ਕੱਢੋ ਜਿਹੜੇ ਸੁੱਤੇ ਪਏ ਨੇ। ਆਪਣੇ ਵਿੱਚ ਵੀ ਕਈ ਜਿਹੜੇ ਆ ਨਾ ਜ਼ਮੀਰ ਸੁੱਤੀ ਕਰਕੇ ਬੈਠੇ ਨੇ ਘਰਾਂ ਦੇ ਵਿੱਚ ਕਿ ਜਿੱਥੇ ਇਹਨਾਂ ਦਾ ਹੱਲ ਹੋਏਗਾ ਮੇਰਾ ਵੀ ਹੋਏਗਾ। ਕੱਲ ਨੂੰ ਅਗਲਾ ਨੰਬਰ ਇਹਨਾਂ ਦੇ ਵਿੱਚੋਂ ਦੂਜਾ ਕਿਸੇ ਦਾ ਕਿਸੇ ਦਾ ਹੈਗਾ ਨੰਬਰ, ਜਿਵੇਂ ਕਰਨਲ ਬਾਹਰ ਤੋਂ ਭਾਲੇ ਵਨ ਬਾਈ ਵਨ ਕਿਸੇ ਨਾ ਕਿਸੇ ਦਾ ਨੰਬਰ ਲੱਗਾ ਰਹਿੰਦਾ ਨਾ, ਇੱਕ ਇੱਕ ਕਰਕੇ ਸਾਰਿਆਂ ਦਾ ਨੰਬਰ ਲੱਗਣਾ ਹੈ। ਇਸ ਕਰਕੇ ਇਕਜੁੱਟਤਾ ਬਣਾਓ। ਦੂਜੀਆਂ ਕਮੇਟੀਆਂ ਜਿਹੜੀਆਂ ਉਹਨਾਂ ਨਾਲ ਰਾਬਤਾ ਕਰੋ, ਸਾਰਿਆਂ ਦੇ ਕੰਟੈਕਟ ਹੈਗੇ ਹਰੇਕ ਜ਼ਿਲ੍ਹੇ 'ਚ। ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਹੀ ਮੈਂ ਦਸਾਂ ਬੰਦਿਆਂ ਨੂੰ ਸਵੇਰ ਦਾ ਕਾਲ ਕੀਤਾ ਵਾ, ਇੱਕ ਵੀ ਨਹੀਂ ਉਹਨਾਂ 'ਚ ਪਹੁੰਚਿਆ। ਸ਼ਰਮ ਆਉਂਦੀ ਮੈਨੂੰ ਉਹਨਾਂ ਕੋਲ ਕਾਲ ਕਰਦਿਆਂ ਵੀ ਕਿ ਕਾਲ ਕੀਤੀ ਫੇਰ ਵੀ ਨਹੀਂ ਪਹੁੰਚੇ। ਉਹਨਾਂ ਬੰਦਿਆਂ ਦੇ ਤੱਕ ਵੀਡੀਓ ਬਣਾਓ, ਵਾਇਰਲ ਕਰੋ ਉਹਨਾਂ ਤੱਕ, ਤਰਨ ਤਾਰਨ ਤੱਕ, ਜੰਡਿਆਲੇ ਤੱਕ ਜਿੰਨੇ ਵੀ ਫੌਜੀ, ਇੱਕ ਵੀ ਬੰਦਾ ਘਰ ਨਹੀਂ ਰਹਿਣਾ ਚਾਹੀਦਾ। ਉਹਨਾਂ ਨੂੰ ਸਾਰਿਆਂ ਨੂੰ ਬੁਲਾਓ, ਆਪੋ ਆਪਣੇ ਰਿਸ਼ਤੇਦਾਰੀਆਂ ਨੂੰ। ਹਰਜੀਤ ਭਾਜੀ ਰਿਸ਼ਤੇਦਾਰੀਆਂ ਫੋਨ ਕਰੋ, ਸਿਵਲ ਬੰਦੇ ਬੁਲਾਓ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਬਕਾ ਸੈਨਿਕਾਂ ਵਾਸਤੇ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਵੀਰ ਗੁਰਭੇਜ ਸਿੰਘ ਜੋ ਇੱਕ ਤੇ ਬੰਦੇ ਨੇ ਚਲੋ ਕਿਤੇ ਅਚਾਨਕ ਅਟੈਕ ਨਾਲ ਮਰ ਗਿਆ ਜਾਂ ਗੱਲ ਹੋਰ ਹੋ ਗਈ, ਅਲੱਗ ਗੱਲ ਹੁੰਦੀ ਆ। ਇੱਕ ਪਿੰਡ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਕਰਕੇ ਬੰਦੇ ਨੂੰ ਬਾਜ਼ਾਰ ਦੇ ਵਿੱਚ ਕਿਰਚਾਂ ਨਾਲ, ਚਾਕੂਆਂ ਨਾਲ ਮਾਰ ਦੇਣਾ, ਉਹ ਵੀ ਉਸ ਬੰਦੇ ਨੂੰ ਜਿਹਨੇ ਆਪਣੀ ਪੂਰੀ ਜਵਾਨੀ ਦੇਸ਼ ਦੀ ਰੱਖਿਆ ਵਾਸਤੇ ਕੱਢੀ ਹੋਵੇ, ਉਹ ਸਰਹੱਦਾਂ ਦੀ ਰਾਖੀ ਕੀਤੀ ਹੋਵੇ, ਔਰ ਪ੍ਰਸ਼ਾਸਨ ਉੱਤੇ ਕੋਈ ਕਾਰਵਾਈ ਨਾ ਕਰੇ ਜਿੱਥੇ ਸਾਨੂੰ ਮਜਬੂਰ ਹੋ ਕੇ ਆਹ ਕੰਮ ਕਰਨਾ ਪਏ। ਅੱਜ ਕਿਸੇ ਐਮਐਲਏ ਦੇ ਜਾਂ ਕਿਸੇ ਮਾੜੇ ਝਰੀਟ ਵੀ ਹੁੰਦੀ ਆ ਤੇ ਪ੍ਰਸ਼ਾਸਨ ਦਿੱਲੀ ਤੱਕ ਬੰਦਾ ਫੜ ਭੱਜ ਜਾਂਦੇ ਆ।
ਉਹੀ ਆ ਨਾ ਪੋਸਟਰ ਆਪਣਾ।
ਹਾਂਜੀ ਪ੍ਰਧਾਨ ਜੀ, ਇਹ ਕੀ ਮਸਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਪੰਜ ਤਰੀਕ ਤਕਰੀਬਨ ਇੱਕ ਚਾਲੀ ਦੇ ਟਾਈਮ ਤੇ ਸਾਬਕਾ ਸੈਨਿਕ ਗੁਰਭੇਜ ਸਿੰਘ ਆ, ਪਿੰਡ ਚੀਮਾ ਖੁੱਡੀਆਂ ਦਾ, ਉਹਦੇ ਪਿੰਡ ਦੇ ਮੌਜੂਦਾ ਸਰਪੰਚ ਨੇ ਤੇ ਉਹਦੇ ਭਤੀਜੇ ਨੇ ਇਹਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਆ। ਕਿਰਚਾ ਮਾਰ-ਮਾਰ ਕੇ ਉਹਦਾ ਸ੍ਰੀ ਸਾਹਿਬ ਲਾਇਆ, ਉਹਦੇ ਕੋਮਾਂ ਦੀ ਬੇਅਦਬੀ ਕੀਤੀ, ਅ, ਰੋਮਾਂ ਕੇਸਾਂ ਦੀ, ਤੇ ਉਹਨਾਂ ਬੜੇ ਹੀ ਨਿਹੱਥੇ ਨੂੰ ਬੜੀ ਬੁਰੀ ਤਰ੍ਹਾਂ ਉਹਦਾ ਕਤਲ ਕੀਤਾ। ਘੱਟੋ ਘੱਟ ਸੋਲਾਂ ਚੋਟਾਂ ਨੇ ਉਹਦੇ ਜਿਸਮ 'ਤੇ ਉਹ ਵੀਰ ਦੇ। ਤੇ ਉਹ ਕਤਲ ਕਰਨ ਤੋਂ ਬਾਅਦ ਪੁਲਿਸ ਨੇ ਉਹਦੇ ਬ੍ਰਦਰ ਦੇ ਬਿਆਨਾਂ ਤੇ ਪਰਚਾ ਤੇ ਕੱਟ ਲਿਆ, ਪਰ ਅਰੈਸਟ ਨਹੀਂ ਪਾ ਰਹੀ। ਕੱਲ੍ਹ ਦਾ ਜਦੋਂ ਦਾ ਜਥੇਬੰਦੀਆਂ ਨੇ ਧਰਨਾ ਲਾਇਆ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਨੇ ਐਲਾਨ ਕੀਤਾ ਸੀ ਕਿ ਅਸੀਂ ਧਰਨਾ ਲਾਵਾਂਗੇ। ਅੱਜ ਅਸੀਂ ਆਪਣੀਆਂ ਜਥੇਬੰਦੀਆਂ ਨੂੰ ਕਾਲ ਦਿੱਤੀ, ਉਹ ਜਥੇਬੰਦੀਆਂ ਵੀ ਆਈਆਂ। ਅੱਜ ਕਹਿੰਦੇ ਆ ਕਿ ਦੋ ਬੰਦੇ ਜਿਹੜੇ ਅਸੀਂ ਅਰੈਸਟ ਕਰ ਲਏ ਆ, ਜਿਹੜਾ ਮੇਨ ਮੁਜਰਮ ਆ ਉਹਨੂੰ ਅਜੇ ਤੱਕ ਅਰੈਸਟ ਨਹੀਂ ਕੀਤਾ। ਪੁਲਿਸ ਉਹ ਤੋਂ ਪਤਾ ਨਹੀਂ ਕਿਉਂ ਕੰਨੀ ਕਤਰਾ ਰਹੀ ਆ, ਜਾਂ ਤੇ ਕੋਈ ਸਿਆਸੀ ਦਬਾਅ ਆ। ਪਰ ਜਥੇਬੰਦੀਆਂ ਦਾ ਫੈਸਲਾ ਆ ਕਿ ਜਦ ਤੱਕ ਉਹ ਤੀਸਰਾ ਬੰਦਾ ਨਹੀਂ ਅਰੈਸਟ ਹੁੰਦਾ, ਅਸੀਂ ਧਰਨਾ ਇੱਥੋਂ ਨਹੀਂ ਚੁੱਕਣਾ। ਜੇਕਰ ਅੱਜ ਸ਼ਾਮ ਤੱਕ ਧਰਨਾ ਨਾ ਚੁੱਕਿਆ ਗਿਆ ਤੇ ਫਿਰ ਅਸੀਂ ਕੱਲ੍ਹ ਨੂੰ ਆਪਣੀ ਸਾਫ਼ ਸਫਾਈ ਕਰਕੇ ਪਰਸੋਂ ਨੂੰ ਇੱਥੇ ਅਖੰਡ ਪਾਠ ਸਾਹਿਬ ਆਰੰਭ ਕਰਾਂਗੇ ਤੇ ਭੋਗ ਪਾਵਾਂਗੇ। ਭੋਗ ਪਾਉਣ ਤੋਂ ਬਾਅਦ ਇੱਥੇ ਹੀ ਉਹ ਉਹਦੀ ਦੇਹ ਦਾ ਸੰਸਕਾਰ ਕਰਕੇ ਜਾਵਾਂਗੇ। ਇਹ ਪ੍ਰਸ਼ਾਸਨ ਨੂੰ ਸਾਡੀ ਚੇਤਾਵਨੀ ਵੀ ਆ ਤੇ ਜਥੇਬੰਦੀਆਂ ਦਾ ਐਲਾਨ ਵੀ ਆ ਸੰਯੁਕਤ ਜਵਾਨ ਮੋਰਚੇ ਦਾ। ਇਹ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਸ਼ੁਰੂ ਕਰ ਲਿਆ। ਅਸੀਂ ਘਰੋਂ ਘਰੋਂ ਨਹੀਂ ਸਿੱਖਿਆ, ਅਸੀਂ ਇਹ ਜਥੇਬੰਦੀਆਂ ਤੇ ਹੌਲੀ ਹੌਲੀ ਸਿੱਖ ਕੇ ਸਾਨੂੰ। ਮੈਂ ਗਨਮੈਨ ਹੁੰਦਾ, ਸੇਵਾ ਸਿੰਘ ਸਾਹਿਬ ਸਾਡੇ ਸੁਪਰਵਾਈਜ਼ਰ ਹੁੰਦੇ, ਪੁੱਛ ਲਓ। ਉਹ ਗਨਮੈਨ ਸਭਾ ਤੋਂ ਰਿਹਾ ਮੈਂ। ਬੜੇ ਉਤਰਾਅ ਚੜ੍ਹਾਅ ਜ਼ਿੰਦਗੀ ਚ ਆਉਂਦੇ ਆ, ਪਰ ਜੇ ਬੰਦੇ ਦਾ ਸਟੈਂਡ ਚੰਗਾ ਨਾ ਤੇ ਬੰਦਾ ਕਦੀ ਡੋਲਦਾ ਨਹੀਂ। ਇਹ ਗੱਲ ਯਾਦ ਰੱਖੋ ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਹੁਣ ਆਪੋ ਆਪਣੇ ਘਰਾਂ ਨੂੰ ਫੋਨ ਕਰ ਲਿਓ, ਆਹੀ ਨਹੀਂ ਆਉਣਾ।
ਲਾਸ਼ ਉੱਠ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਨਾਲ ਸੁੰਦਰ ਮੇਜਰ ਆਤਮਾ ਸਿੰਘ, ਉਹ ਤੁਹਾਡੇ ਨਾਲ ਧਾਰਮਿਕ ਆਪਣੇ ਵਿਚਾਰ ਸਾਂਝੇ ਕਰਨਗੇ।
ਭਾਜੀ, ਇਹ ਧਰਨਾ ਕਿਹੜੇ ਸਬੰਧ 'ਚ ਲੱਗਾ ਜੀ?
ਇਹਨਾਂ ਮੁੱਦਾ ਚੁੱਕਿਆ, ਇਹਨਾਂ ਦੇ ਧਿਆਨ 'ਚ ਗੱਲ ਆਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜੀ ਗੱਲ ਇੱਕ ਹੋਰ, ਇਹਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਵੀ ਧਿਆਨ ਦੇ ਵਿੱਚ ਚੀਜ਼ ਲੈਣੀ ਚਾਹੀਦੀ ਆ।
ਦਾਸ ਸਰਬ ਸਰਪ੍ਰਸਤ ਪੰਜਾਬ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ।
ਅੰਮ੍ਰਿਤਧਾਰੀ ਫੌਜੀ ਸਾਹਿਬ ਗੁਰਸਿੱਖ, ਜਿਹਦੇ ਕਕਾਰਾਂ ਦੀ ਬੇਅਦਬੀ ਕੀਤੀ ਗਈ, ਉਹਨਾਂ ਹੀ ਕਕਾਰਾਂ ਨਾਲ ਉਹਦਾ ਕਤਲ ਕੀਤਾ ਗਿਆ, ਕਕਾਰ ਜਿਹੜੇ ਉਹਦੇ ਲੈ ਗਏ ਆ।
ਅਸੀਂ ਵੀਰ ਜੀ ਧਰਨਾ ਬਹੁਤ ਮਜਬੂਰੀ ਵਿੱਚ ਆ ਕੇ ਲਾਇਆ। ਸਾਡਾ ਇੱਕ ਸਾਬਕਾ ਸੈਨਿਕ ਵੀਰ ਗੁਰਭੇਜ ਸਿੰਘ, ਜੋ ਕਿ ਹੁਣ ਤੋਂ ਪੰਤਾਲੀ ਘੰਟੇ ਪਹਿਲਾਂ ਉਹਨੂੰ ਤਿੰਨ ਬੰਦਿਆਂ ਨੇ ਸ਼ਰੇਆਮ ਬਾਜ਼ਾਰ ਦੇ ਵਿੱਚ ਫੜ ਕੇ ਉਹਦੇ ਸਿੱਖੀ ਦੀ ਕੇਸਾਂ ਦੀ ਬੇਅਦਬੀ ਕਰਕੇ, ਉਹਦੇ ਕਕਾਰਾਂ ਦੀ ਬੇਇੱਜ਼ਤੀ ਕਰਕੇ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਇਹਦੇ ਨਾਲੋਂ ਕਿੰਨੀਆਂ ਭੈੜੀਆਂ ਹਰਕਤਾਂ ਏ। ਉਹ ਫੇਰ ਵੀ ਬੰਦੇ ਜਿਹੜੇ ਆ ਹੈ ਇੱਥੇ ਹੀ ਆ, ਇੱਥੇ ਹੀ ਤੁਰੇ ਫਿਰਦੇ ਆ, ਕਿਤੇ ਨਹੀਂ ਆ, ਸਿਰਫ ਛੁਪਾਏ ਗਏ ਆ। ਦੋ ਚਾਰ ਦਿਨ ਦਾ ਆਲਾ ਟਾਲਾ ਕਰੋ, ਇਹ ਉੱਠ ਜਾਣਗੇ।
ਪੁਲਿਸ ਪ੍ਰਸ਼ਾਸਨ ਅਜੇ ਤੱਕ ਕੋਈ ਵੀ ਹਰਕਤ ਨਹੀਂ ਕਰ ਸਕਿਆ, ਕੋਈ ਵੀ ਗ੍ਰਿਫਤਾਰੀ ਨਹੀਂ ਹੋਈ।
ਨਹੀਂ ਜੀ, ਇਹ ਨਹੀਂ ਉੱਠਣਗੇ।
ਸਾਡਾ ਧਰਨਾ ਇਸ ਸਬੰਧ ਵਿੱਚ ਲਗਾਤਾਰ ਜਾਰੀ ਰਹੇਗਾ।
ਇਹ ਭਾਵੇਂ ਜਿੰਨਾ ਚਿਰ ਮਰਜ਼ੀ, ਜਿੰਨਾ ਚਿਰ ਉਹ ਬੰਦੇ ਤਿੰਨ ਅਰੈਸਟ ਨਹੀਂ ਹੁੰਦੇ, ਜਿੰਨਾ ਚਿਰ ਉਹਨਾਂ ਦਾ ਪ੍ਰੋਪਰ ਕਾਰਵਾਈ ਪਰਚਾ ਨਹੀਂ ਹੁੰਦਾ, ਇਹ ਜਥੇਬੰਦੀ ਕਿਤੇ ਨਹੀਂ ਜਾਊਗੀ।
ਸਾਡੀ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦੇ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਜੀ ਢਾਂਡਾ, ਜਿਨ੍ਹਾਂ ਦੀ ਰਹਿਨਮਾਈ ਵਿੱਚ ਇਹ ਧਰਨਾ ਚੱਲ ਰਿਹਾ ਹੈ, ਉਹਨਾਂ ਦੀ ਔਰ ਸਾਡੀ ਕਮੇਟੀ ਦੀ ਸਾਰਿਆਂ ਦੀ ਮੰਗ ਹੈ ਕਿ ਤਿੰਨੇ ਮੁਲਜ਼ਮ ਗ੍ਰਿਫਤਾਰ ਕੀਤੇ ਜਾਣ, ਉਸ ਤੋਂ ਬਾਅਦ ਹੀ ਇਹ ਧਰਨਾ ਚੁੱਕਿਆ ਜਾਏਗਾ।
ਸਾਡੀਆਂ ਦੂਜੀਆਂ ਜਥੇਬੰਦੀਆਂ ਜਿਹੜੀਆਂ ਸਾਬਕਾ ਸੈਨਿਕਾਂ ਦੀਆਂ ਕਨੈਕਟ ਹੋ ਗਏ ਆ, ਪਹੁੰਚਣ ਵਾਲੇ ਆ। ਇਹ ਸੰਘਰਸ਼ ਜਿਹੜਾ ਲੰਮਾ ਜਿੰਨਾ ਮਰਜ਼ੀ ਚੱਲ ਜੇ, ਜਿੰਨਾ ਚਿਰ ਉਹਨਾਂ ਦੀ ਅਰੈਸਟ ਨਹੀਂ ਪੈਂਦੀ, ਅਸੀਂ ਨਹੀਂ ਉੱਠਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਿਵਾਰ ਨੂੰ ਇਨਸਾਫ ਦਵਾ ਕੇ ਹੀ ਜਾਵਾਂਗੇ, ਇਹ ਪਰਿਵਾਰ ਨਾਲ ਸਾਡਾ ਵਾਅਦਾ ਏ।
ਇਹ ਕੀ ਕੋਈ ਰੰਜਿਸ਼ ਦਾ ਪਤਾ ਲੱਗਾ ਜੀ?
ਇਹਨਾਂ ਦੀ ਕੋਈ ਪਹਿਲਾਂ ਹੀ ਪੁਰਾਣੀ ਰੰਜਿਸ਼ ਸੀ, ਜਿਹਦੇ ਨਾਲ ਇਹ ਦਬਾਅ ਦੇ ਵਿੱਚ ਸਾਰਾ ਪਿੰਡ ਹੀ ਉਹਨਾਂ ਬੰਦਿਆਂ ਮੁਲਜ਼ਮਾਂ ਦੇ ਦਬਾਅ ਦੇ ਵਿੱਚ ਚੱਲਦਾ ਆ ਰਿਹਾ, ਕਿਉਂਕਿ ਉਹ ਪਿੰਡ ਦਾ ਪਹਿਲਾਂ ਤੋਂ ਦੋ ਤਿੰਨ ਵਾਰ ਦਾ ਸਰਪੰਚ ਰਹਿ ਚੁੱਕਾ ਔਰ ਉਹ ਹਰ ਇੱਕ ਨੂੰ ਦਬਾ ਕੇ ਰੱਖਦਾ।
ਉਹ ਵਿਚਾਰੇ ਦਾ ਕੀ ਕਸੂਰ ਆ ਜਿਹੜਾ ਲਾਸ਼ ਬਣ ਕੇ ਸਾਡੇ ਸਾਹਮਣੇ ਪਿਆ? ਕਿਹੜੀ ਇਹਨੇ ਦੁਨੀਆ ਦੀ ਕੋਈ ਗਲਤੀ ਕੀਤੀ ਸੀ? ਇੱਕ ਦੇਸ਼ ਦੀ ਸੇਵਾ ਕੀਤੀ, ਵਰਦੀਆਂ ਗੋਲੀਆਂ 'ਚ ਰਿਹਾ, ਉੱਥੇ ਕਿਤੇ ਇਹਨੂੰ ਕਿਤੇ ਸੂਈ ਨਹੀਂ ਚੁਭੀ।
ਪਿੰਡ ਵਾਲੇ ਅਜੇ ਤੱਕ ਵੀ ਕੋਈ ਮੂੰਹ ਨਹੀਂ ਖੋਲ ਰਿਹਾ, ਲੇਕਿਨ ਪਿੱਛੇ ਸਾਰੇ ਕਹਿ ਰਹੇ ਨੇ ਕਿ ਬਹੁਤ ਨਜਾਇਜ਼ ਹੋਇਆ, ਬਹੁਤ ਨਜਾਇਜ਼ ਹੋਇਆ, ਲੇਕਿਨ ਸਾਹਮਣੇ ਕੋਈ ਨਹੀਂ ਆ ਰਿਹਾ।
ਸਤਾਰਾਂ ਸਾਲ ਦੀ ਉਮਰ, ਸਤਾਰਾਂ ਸਾਲ ਨੌਕਰੀ ਕੀਤੀ, ਅੱਜ ਪੈਂਹਠ ਸਾਲ ਇੱਕ ਆਇਆ ਏ ਤੇ ਵੇਖ ਕੇ ਪਿੰਡ ਦੇ ਲੋਕ ਜਰੇ ਨਹੀਂ ਆ ਵੀ ਚੱਜ ਦੀ ਰੋਟੀ ਕੋ ਖਾਣ ਦਿਆ।
ਧਰਨੇ ਦੇ ਵਿੱਚ ਵੀ ਸਾਬਕਾ ਸੈਨਿਕਾਂ ਦਾ ਇਕੱਠ ਹੈ ਜਾਂ ਕੁਝ ਲੋਕ ਜਿਹੜੇ ਕਿ ਉਹਨਾਂ ਨੂੰ ਨਹੀਂ ਡਰਦੇ ਉਹ ਆਏ ਨੇ, ਬਾਕੀ ਸਭ ਪ੍ਰਸ਼ਾਸਨ ਵੀ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਪਿਆ।
ਆਪਦੀ ਮਿਹਨਤ ਕਰਕੇ ਹਰੇਕ ਕੋਈ ਰੋਟੀ ਖਾਂਦਾ ਏ, ਕਮਾਉਂਦਾ ਏ।
ਕੀ ਪ੍ਰਸ਼ਾਸਨ ਨੇ ਕੋਈ ਵਿਸ਼ਵਾਸ ਦਵਾਇਆ ਜੀ?
ਪਰ ਇੰਨੀ ਹੱਤਿਆਚਾਰ ਕਰ ਦੇਣਾ ਬਹੁਤ ਹੀ ਮਾੜੀ ਗੱਲ ਆ।
ਪ੍ਰਸ਼ਾਸਨ ਕਹਿ ਰਿਹਾ ਅਸੀਂ ਗ੍ਰਿਫਤਾਰ ਕਰ ਰਹੇ ਹਾਂ, ਕਰ ਰਹੇ ਹਾਂ, ਪਰ ਕਰ ਕੁਛ ਨਹੀਂ ਰਹੇ।
ਅੱਛਾ, ਤੇ ਹੁਣ ਅੱਗੇ ਕੀ ਪ੍ਰੋਗਰਾਮ ਹੈ ਜੀ ਤੁਹਾਡਾ?
ਸਾਡੀ ਇਹ ਪ੍ਰਸ਼ਾਸਨ ਨੂੰ ਇਹੋ ਚੇਤਾਵਨੀ ਹੈ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਹ ਤਿੰਨੇ ਬੰਦਿਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਅਸੀਂ ਵੀਰ ਗੁਰਭੇਜ ਦਾ ਡੈੱਡ ਬੋਡੀ ਨੂੰ ਇੱਥੇ ਹੀ ਰੱਖ ਕੇ ਇਸ ਤਰ੍ਹਾਂ ਹੀ ਚੱਲਾਂਗੇ ਔਰ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਅੱਗੇ ਤੋਂ ਕੋਈ ਵੀ ਇਹੋ ਜਿਹੀ ਘਟਨਾ ਨਾ ਹੋਵੇ। ਬੜੀ ਮੰਦਭਾਗੀ ਘਟਨਾ ਹੈ, ਬੜਾ ਦੁੱਖ ਹੈ। ਜਿੱਥੇ ਜਿੱਥੇ ਵੀ ਵੀਡੀਓ ਜਾਂਦੀ ਆ, ਕੋਈ ਵੇਂਹਦਾ ਏ, ਉਹ ਉਹਦੀਆਂ ਅੱਖਾਂ ਨਾਵਿਆਂ ਰੋਂਦਾ ਵੇਖ ਕੇ।
ਠੀਕ ਹੈ, ਹਾਂਜੀ।
ਉਹ ਆਪਦੀ ਜਗ੍ਹਾ ਬਣਾ ਲੈਂਦੇ ਆਉਣ ਵਾਲੀਆਂ ਸਰਕਾਰਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜ਼ਿਲ੍ਹਾ ਪ੍ਰਧਾਨ ਕਪੂਰਥਲਾ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ।
ਪੰਜ ਸਾਲ ਇਹਦੇ ਨਾਲ ਆਏ, ਅਗਲੇ ਪੰਜ 'ਚ ਫੇਰ ਵੜ ਜਾਓ ਭੱਜ ਗਏ, ਪੰਜ 'ਚ ਫੇਰ, ਪੰਜ 'ਚ ਫੇਰ।
ਵੀਰ ਜੀ, ਜੋ ਵੀਰ ਗੁਰਭੇਜ ਦਾ ਕਤਲ ਹੋਇਆ, ਸ਼ਰੇਆਮ ਬਾਜ਼ਾਰ ਦੇ ਵਿੱਚ ਕਤਲ ਹੋਇਆ ਵਾ, ਪਿੰਡ ਦੇ ਵਿੱਚ ਕਤਲ ਹੋਇਆ, ਚੌਂਕ ਦੇ ਵਿੱਚ।
ਜਦੋਂ ਪੰਜ ਪੰਜ ਸਾਲ ਗੰਦ ਇਕੱਠਾ ਹੁੰਦਾ ਰਿਹਾ ਹੁੰਦਾ ਰਿਹਾ, ਵੱਡਾ ਗੰਦ ਹੋ ਗਿਆ ਨੇ ਪੂਰਾ ਬੇੜਾ ਹੀ ਗਰਕ ਕਰਤਾ ਸਾਡੇ ਇਲਾਕੇ ਦਾ।
ਵੀਰ ਗੁਰਭੇਜ ਦੇ ਸਬੰਧ ਵਿੱਚ ਅਸੀਂ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਸਬੰਧ ਵਿੱਚ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਜਿਹੜੀ ਇੱਥੇ ਇਕੱਤਰ ਹੋਈ ਆ।
ਜੇ ਕੋਈ ਸੱਚ ਦੀ ਆਵਾਜ਼ ਉਠਾਉਂਦਾ ਏ, ਬੋਲਦਾ ਏ, ਉਹਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਆ,
ਸਾਡੇ ਪੰਜਾਬ ਦੀਆਂ ਅਲੱਗ-ਅਲੱਗ ਸੈਨਿਕ ਜਥੇਬੰਦੀਆਂ ਤੇ ਹੋਰ ਕਿਸਾਨ ਜਥੇਬੰਦੀਆਂ ਨਾਲ ਸਾਡਾ ਰਾਬਤਾ ਹੋ ਚੁੱਕਾ ਵਾ।
ਉਹਦੇ ਉੱਤੇ ਬੜਾ ਕੁਝ ਕੀਤਾ ਜਾਂਦਾ ਏ, ਉਹਨੂੰ ਦਬਾਇਆ ਜਾਂਦਾ ਏ ਵੀ ਤੂੰ ਕੌਣ ਸੱਚ ਬੋਲਣ ਦਿਆ ਏ।
ਸਾਡੀ ਪ੍ਰਸ਼ਾਸਨ ਨੂੰ ਮੰਗ ਆ ਕਿ ਤਿੰਨੇ ਜਿਹੜੇ ਨਾਮਜ਼ਦ ਬੰਦੇ ਆ, ਜਿਨ੍ਹਾਂ ਨੇ ਵੀਰ ਗੁਰਭੇਜ ਦਾ ਕਤਲ ਕੀਤਾ, ਉਹਨਾਂ ਦੇ ਵਾਲਾਂ ਦੀ ਬੇਅਦਬੀ ਕੀਤੀ, ਉਹਨਾਂ ਦੇ ਕਕਾਰਾਂ ਦੀ ਬੇਅਦਬੀ ਕੀਤੀ, ਉਹਨਾਂ ਦੇ ਖਿਲਾਫ ਪ੍ਰਸ਼ਾਸਨ ਕਾਰਵਾਈ ਕਰੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਛੇਤੀ ਤੋਂ ਛੇਤੀ ਪਹੁੰਚਾਇਆ ਜਾਏ।
ਅੱਜ ਦੀ ਡੇਟ ਦੇ ਵਿੱਚ ਝੂਠਿਆਂ ਦੀ ਸੁਣਾਈ ਹੈਗੀ ਤੇ ਸੱਚਿਆਂ ਨੂੰ ਕੋਈ ਨਹੀਂ ਤੇ ਪੁੱਛਦਾ। ਆ ਤੁਹਾਡੇ ਸਾਹਮਣੇ ਹੀ ਪਰਸੋਂ ਦਾ ਕਤਲ ਹੋਇਆ ਹੋਵੇ, ਰਾਤ ਕੱਲ੍ਹ ਦੀ ਦੁਪਹਿਰਾਂ ਦੀ ਇੱਥੇ ਡੈੱਡ ਬੋਡੀ ਥਾਣੇ ਦੇ ਅੱਗੇ ਵਲਟੋਹੇ ਦੇ ਪਈ ਹੋਵੇ
ਪਰ ਪ੍ਰਸ਼ਾਸਨ ਅਜੇ ਤੱਕ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਲਗਭਗ ਪੰਤਾਲੀ ਘੰਟੇ ਵੀਰ ਗੁਰਭੇਜ ਦੀ ਜਿਹੜੀ ਆ ਮੌਤ ਹੋਈ ਪਹਿਲਾਂ ਹੋ ਚੁੱਕੇ ਆ, ਪਰ ਪ੍ਰਸ਼ਾਸਨ ਨੇ ਅਜੇ ਤੱਕ ਇੱਕ ਵੀ ਗ੍ਰਿਫਤਾਰੀ ਨਹੀਂ ਕੀਤੀ।
ਤੇ ਪ੍ਰਸ਼ਾਸਨ ਦੇ ਮਾਸਾ ਕਦੇ ਜੂੰ ਨਾ ਸਰਕੀ ਹੋਵੇ ਕਿ ਸਾਨੂੰ ਜੀ ਪਤਾ ਹੀ ਨਹੀਂ। ਅੱਜ ਕੱਲ੍ਹ ਸੋਸ਼ਲ ਮੀਡੀਆ, ਸੋਸ਼ਲ ਵਰਕਰ ਆ, ਦੁਨੀਆ ਵਰਲਡ ਦੇ ਵਿੱਚ ਖਬਰ ਚਲੇਗੀ ਆ।
ਜੇ ਪ੍ਰਸ਼ਾਸਨ ਚਾਹੇ ਤਾਂ ਗ੍ਰਿਫਤਾਰੀ ਕਰ ਸਕਦਾ, ਪਰ ਪ੍ਰਸ਼ਾਸਨ ਨੂੰ ਅਜੇ ਤੱਕ ਇੱਕ ਵੀ ਬੰਦਾ ਨਹੀਂ ਲੱਭਾ।
ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਆ, ਇਹ ਚੈਨਲਾਂ ਰਾਹੀਂ ਕਹਿੰਦੇ ਆ, ਇਸ ਚੀਜ਼ ਤੇ ਜਲਦ ਗੁਰਸਿੱਖ ਨਾਤੇ ਹੋਣ ਤੇ ਵੀ ਇਹ ਤੇ ਐਕਸ਼ਨ ਲਿਆ ਜਾਵੇ।
ਪ੍ਰਸ਼ਾਸਨ ਸਾਨੂੰ ਗੁੰਗਲਵਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ ਕਿ ਅਸੀਂ ਕਰਾਂਗੇ ਗ੍ਰਿਫਤਾਰ, ਕਰਾਂਗੇ ਗ੍ਰਿਫਤਾਰ, ਪਰ ਪੰਤਾਲੀ ਘੰਟਿਆਂ ਦੇ ਵਿੱਚ ਇੱਕ ਵੀ ਗ੍ਰਿਫਤਾਰੀ ਨਹੀਂ ਹੋਈ। ਜੇ ਪ੍ਰਸ਼ਾਸਨ ਦੇਖ ਰਿਹਾ ਕਿ ਕਿਤੇ ਬੰਦੇ ਬਾਹਰ ਚਲੇ ਗਏ, ਕਿਤੇ ਕੈਨੇਡਾ, ਅਮਰੀਕਾ ਤੇ ਰੂਸ, ਜਾਪਾਨ ਤੇ ਨਹੀਂ ਨਾ ਚਲੇ ਗਏ, ਬੰਦੇ ਤੇ ਹੈਗੇ ਪੰਜਾਬ ਦੀ ਧਰਤੀ ਉੱਤੇ।
ਇਹ ਗੁਰੂ ਦਾ ਸਿੱਖ ਹੀ, ਕਕਾਰ ਇਹਨੇ ਪਾਏ ਹੀ, ਅੰਮ੍ਰਿਤਧਾਰੀ ਬੰਦਾ ਹੀ, ਰਹਿਤ ਮਰਿਆਦਾ ਵਾਲਾ ਹੀ, ਇੱਕ ਕਕਾਰਾਂ ਦੀ ਬੇਅਦਬੀ ਇੱਕ ਬੰਦੇ ਦਾ ਉਹਨਾਂ ਦੇ ਨਾਲ ਹੀ ਕਤਲ ਕੀਤਾ ਜਾਵੇ, ਇਹਦੇ ਨਾਲੋਂ ਕਿੰਨੀ ਕੁ ਘਿਨਾਉਣੀ ਹਰਕਤ ਹੋ ਸਕਦੀ ਆ।
ਜੇ ਉਹਨਾਂ ਦੀ ਕੋਈ ਰੇਲਵੇ ਟਿਕਟ ਬੁੱਕ ਹੋਈ ਹੈ ਜਾਂ ਕੁਝ ਵੀ ਹੋਇਆ ਤੇ ਪ੍ਰਸ਼ਾਸਨ ਉਹਦਾ ਭਲੀ ਭਾਂਤ ਜਿਹੜਾ ਉਹਦਾ ਪਤਾ ਲਗਾ ਸਕਦਾ, ਉਹਨਾਂ ਦੇ ਫੋਨ ਟਰੇਸ ਕਰ ਸਕਦਾ, ਉਹਨਾਂ ਦੀ ਲੋਕੇਸ਼ਨ ਦਾ ਪਤਾ ਲੱਗ ਸਕਦਾ, ਪਰ ਅਜੇ ਤੱਕ ਪ੍ਰਸ਼ਾਸਨ ਨੇ ਇੱਕ ਵੀ ਗ੍ਰਿਫਤਾਰੀ ਨਹੀਂ ਕੀਤੀ ਤੇ ਨਾ ਹੀ ਕੋਈ ਸੁਰਾਖ ਕੱਢਿਆ।
ਉਹ ਬੰਦੇ ਅਜੇ ਤੱਕ ਤੁਹਾਡੇ ਤੋਂ ਬਾਹਰ ਤੁਰੇ ਫਿਰਦੇ ਆ। ਇੱਥੇ ਨਾਰਮਲ ਕੋਈ ਮਾੜਾ ਮੋੜ ਕਿਸੇ ਨੂੰ ਕਹਿ ਦੇਣਾ, ਉਹਦੇ ਨੰਬਰ ਟਰੇਸ ਤੇ ਲਾ ਦਿੰਦੇ ਆ।
ਪ੍ਰਸ਼ਾਸਨ ਇਹਦੇ ਵਿੱਚ ਬੁਰੀ ਤਰ੍ਹਾਂ ਨਾਕਾਮ ਰਿਹਾ।
ਉਹ ਦਿਨ ਚੜ੍ਹਦੇ ਨੂੰ ਉਹਦੇ ਘਰੇ ਬੂਹੇ ਕੱਟੀਆਂ ਆ ਜਾਂਦੀਆਂ ਏ, ਤੂੰ ਫਲਾਣੇ ਨੂੰ ਕਮੈਂਟ ਕੀਤਾ, ਤੂੰ ਫਲਾਣੇ ਨੂੰ ਮੈਸੇਜ ਕੀਤਾ, ਤੇਰੀ ਇੰਸਟਾਗ੍ਰਾਮ ਤੇ, ਤੇਰੀ ਫੇਸਬੁੱਕ ਤੇ, ਉਹਨੂੰ ਚੁੱਕਣਗੇ।
ਪ੍ਰਸ਼ਾਸਨ ਨੂੰ ਸਾਡੀ ਮੰਗ ਆ, ਸਾਡੀ ਬੇਨਤੀ ਆ, ਸਾਡੀ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਅਸੀਂ ਜਿੰਨੀ ਦੇਰ ਉਹਨਾਂ ਮੁਲਜ਼ਮਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ, ਮੁਲਜ਼ਮ ਸਲਾਖਾਂ ਦੇ ਪਿੱਛੇ ਨਹੀਂ ਜਾਂਦੇ, ਓਨੀ ਦੇਰ ਵੀਰ ਗੁਰਭੇਜ ਦਾ ਅਸੀਂ ਸੰਸਕਾਰ ਨਹੀਂ ਹੋਣ ਦਿਆਂਗੇ।
ਜਿਹੜਾ ਸ਼ਰੇਆਮ ਸਿੱਧਾ ਸਪਸ਼ਟ ਪਰਿਵਾਰ ਵੱਲੋਂ ਨਾਂ ਦੇ ਕੇ ਬੰਦਿਆਂ ਦੇ ਰੱਖ ਦਿੱਤੇ ਗਏ ਆ, ਡੈੱਡ ਬੋਡੀ ਆ ਪਈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਜੀ।
ਸਾਡੀ ਕਮੇਟੀ ਦੀ ਕਮੇਟੀ ਦਾ ਐਲਾਨ ਹੈ, ਸਰਦਾਰ ਗੁਰਦੀਪ ਸਿੰਘ ਢਾਂਡਾ ਸੈਨਾ ਮੈਡਲ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਕਮੇਟੀ ਕੰਮ ਕਰ ਰਹੀ ਹੈ ਤੇ ਸਾਡੀ ਕਮੇਟੀ ਨੇ ਐਲਾਨ ਕੀਤਾ ਕਿ ਜਿੰਨੀ ਦੇਰ ਵੀਰ ਗੁਰਭੇਜ ਦੇ ਕਾਤਲਾਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਪਹੁੰਚਾਇਆ ਜਾਂਦਾ, ਓਨੀ ਦੇਰ ਸਾਡੀ ਕਮੇਟੀ ਇੱਥੋਂ ਵੀਰ ਗੁਰਭੇਜ ਦੀ ਡੈੱਡ ਬੋਡੀ ਨੂੰ ਨਹੀਂ ਚੁੱਕੇਗੀ, ਓਨੀ ਦੇਰ ਸੰਸਕਾਰ ਨਹੀਂ ਕੀਤਾ ਜਾਵੇਗਾ।
ਅਸੀਂ ਦੁਬਾਰਾ ਫੇਰ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੇ ਆ ਤੇ ਬੇਨਤੀ ਵੀ ਕਰਦੇ ਆ, ਟਾਈਮ ਤੁਹਾਡੇ ਕੋਲੇ ਵੀ ਥੋੜਾ ਤੇ ਫਿਰ ਸਾਡੇ ਕੋਲੋਂ ਬਿਲਕੁਲ ਹੀ ਥੋੜਾ ਨਹੀਂ ਹੋਣਾ।
ਸੋ
ਦੋਸ਼ੀਆਂ ਦਾ ਨਾਂ ਸਾਹਮਣੇ ਆਇਆ ਜੀ?
ਇਹ ਆਰ ਪਾਰ ਕਰਨਾ ਪਊਗਾ।
ਦੋਸ਼ੀਆਂ ਦੇ ਨਾਮ ਸਾਹਮਣੇ ਨਹੀਂ ਆਏ ਹਜੇ ਤੱਕ, ਨਾਮ ਸਾਹਮਣੇ ਆਏ ਪਰ ਸਾਨੂੰ ਉਹਨਾਂ ਨਾਮਾਂ ਦਾ ਪਤਾ ਨਹੀਂ ਆ।
ਜੇ ਤੁਹਾਂ ਨਾ ਕਾਰਵਾਈ ਕੀਤੀ, ਸੰਘਰਸ਼ ਜਿਹੜਾ ਬੜਾ ਤਗੜਾ ਵੱਡਾ ਹੀ ਬੰਨਣਾ ਦੇ ਸਾਡੀਆਂ ਜਥੇਬੰਦੀਆਂ ਵੱਧ ਤੋਂ ਵੱਧ ਪਹੁੰਚ ਰਹੀਆਂ ਨੇ।
ਪਰ ਪਿੰਡ ਦੇ ਵਸਨੀਕ ਨੇ, ਉਹਨਾਂ ਵਿੱਚੋਂ ਇੱਕ ਸਾਬਕਾ ਸਰਪੰਚ ਨੇ ਪਿੰਡ ਦੇ ਤੇ ਨਾਮਜ਼ਦ ਬੰਦੇ ਉਹਨਾਂ ਦੇ ਨਾਲ ਦੋ ਹੋਰ ਨੇ।
ਇਹ ਜਿਹੜਾ ਪਟਿਆਲਾ ਮਾਹੌਲ ਬਣ ਜੂਗਾ ਕਰਨਲ ਬਾਠ ਵਾਲਾ ਕੇਸ,
ਉਹਨਾਂ ਨੇ ਇਹਨਾਂ ਦੇ ਕਕਾਰਾਂ ਦੇ ਨਾਲ ਹੀ ਇਹਨਾਂ ਦੇ ਸਰੀਰ ਦੇ ਵਿੱਚ ਜਿਹੜੇ ਆ ਵਾਰ ਕੀਤੇ ਆ ਚਾਕੂ ਨਾਲ ਤੇ ਸ੍ਰੀ ਸਾਹਿਬ ਦੇ ਨਾਲ।
ਉਹ ਸਾਰਿਆਂ ਤੁਹਾਂ ਵੇਖਿਆ ਏ। ਤੇ ਅਸੀਂ ਵਾਰ-ਵਾਰ ਇਹ ਕੰਮ ਜਿਹੜੇ ਸਾਬਕਾ ਫੌਜੀ ਹੋਣ ਚਾਹੇ ਔਨ ਡਿਊਟੀ ਹੋਣ, ਅਸੀਂ ਉਹਨਾਂ ਦੇ ਉੱਤੇ ਆਹ ਕੰਮ ਨਹੀਂ ਦੇ ਹੋਣ ਦੇਣੇ।
ਉਹਨਾਂ ਨੇ ਸ੍ਰੀ ਸਾਹਿਬ ਦੀ ਬੇਅਦਬੀ ਵੀ ਕੀਤੀ ਆ ਤੇ ਸ੍ਰੀ ਸਾਹਿਬ ਨੂੰ ਲੈ ਕੇ ਉਹ ਬੰਦੇ ਫਰਾਰ ਨੇ, ਪਰ ਅਜੇ ਤੱਕ ਪ੍ਰਸ਼ਾਸਨ ਇਹਦੇ ਵਿੱਚ ਨਾਕਾਮ ਰਿਹਾ ਉਹਨਾਂ ਨੂੰ ਬੰਦਿਆਂ ਨੂੰ ਲੱਭਣ ਦੇ ਵਿੱਚ।
ਦੂਜੀਆਂ ਹੀ ਆਉਣ ਵਾਲੀਆਂ ਸਰਕਾਰਾਂ ਨੂੰ ਕਹਿੰਦੇ ਆ, ਕੋਈ ਚੱਜ ਦਾ ਬੰਦਾ ਦੇ ਬਣਾ ਲਓ।
ਪ੍ਰਸ਼ਾਸਨ ਨੂੰ ਅਜੇ ਤੱਕ ਕੋਈ ਸੂਹ ਨਹੀਂ ਹੈ, ਨਾ ਹੀ ਪ੍ਰਸ਼ਾਸਨ ਨੇ ਸਾਨੂੰ ਕੁਝ ਦੱਸਿਆ ਅਜੇ ਤੱਕ ਕਿ ਉਹ ਬੰਦਿਆਂ ਦੀ ਭਾਲ ਕਰ ਰਿਹਾ ਜਾਂ ਨਹੀਂ ਕਰ ਰਿਹਾ।
ਤੁਹਾਡੇ ਵੀ ਬੱਚਿਆਂ ਤੇ ਇਹ ਕੰਮ ਕਿਸੇ ਦਿਨ ਭਾਰੂ ਪੈਣਾ ਜੇ।
ਪ੍ਰਸ਼ਾਸਨ ਖੁੱਲ੍ਹ ਕੇ ਇਸ ਦੇ ਵਿੱਚ ਕੁਝ ਵੀ ਦੱਸ ਨਹੀਂ ਪਾਇਆ ਅਜੇ ਤੱਕ।
ਅੱਜ ਉਹ ਪਰਿਵਾਰ ਰੋਂਦਿਆ ਇਹ ਹੋ ਸਕਦਾ ਆਉਣ ਵਾਲੇ ਸਮੇਂ 'ਚ ਤੁਸੀਂ ਵੀ ਇਸ ਜਗ੍ਹਾ ਤੇ ਬਹੁ ਆਣ ਕੇ ਤੁਹਾਨੂੰ ਵੀ ਪਤਾ ਲੱਗੂਗਾ
ਸੋ ਸਾਡਾ ਧਰਨਾ ਉਨੀ ਦੇਰ ਤੱਕ ਜਾਰੀ ਹੈ ਜਿੰਨੀ ਦੇਰ ਤੱਕ ਅਸੀਂ ਵੀਰ ਗੁਰਭੇਜ ਨੂੰ ਇਨਸਾਫ ਨਹੀਂ ਦਵਾ ਸਕਦੇ, ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਦਵਾ ਪਾਉਂਦੇ।
ਮੌਤ ਕੀ ਹੁੰਦੀ ਆ ਤੇ ਕਤਲ ਦਾ ਨਾਂ ਕੀ ਹੁੰਦਾ ਏ।
ਤੁਹਾਨੂੰ ਕੀ ਲੱਗਦਾ, ਪ੍ਰਸ਼ਾਸਨ ਦਬਾਅ ਹੇਠ ਕੰਮ ਕਰ ਰਿਹਾ ਜੀ?
ਹੋ ਸਕਦਾ ਪ੍ਰਸ਼ਾਸਨ ਮੌਕੇ ਦੀਆਂ ਸਰਕਾਰਾਂ ਜਾਂ ਕਿਸੇ ਹੋਰ ਪੋਲੀਟੀਕਲ ਦਬਾਅ ਦੇ ਹੇਠ ਆ ਕੇ ਪ੍ਰਸ਼ਾਸਨ ਜਿਹੜਾ ਵਾ ਆਪਣਾ ਸਹੀ ਕੰਮ ਨਹੀਂ ਕਰ ਰਿਹਾ, ਕਿਉਂਕਿ ਜੇ ਪ੍ਰਸ਼ਾਸਨ ਚਾਹਵੇ ਤਾਂ ਮੇਰੇ ਖਿਆਲ ਕੋਈ ਵੀ ਜਿਹੜਾ ਕੰਮ ਆ ਡਿਲੇ ਨਹੀਂ ਇੰਨਾ ਹੋ ਸਕਦਾ।
ਜਿਹੜੇ ਪਰਿਵਾਰਾਂ ਨੇ ਘਰੇ ਬਹਿ ਕੇ ਬਾਈ ਚਾਂਸ ਕਿਸੇ ਦਾ ਐਕਸੀਡੈਂਟ ਕੇਸ ਹੋ ਜੇ ਜਾਂ ਉੱਦਾਂ ਕੋਈ ਹੋ ਜੇ, ਪਰਿਵਾਰ ਨੇ ਆਪਦੇ ਜੋ ਬਣਦੇ ਸੀ ਉਹ ਸਾਰੇ ਕਰਨੇ ਸੀ, ਅੱਜ ਪਰਿਵਾਰ ਰੁਲ ਗਿਆ। ਆ ਬੱਚਿਆਂ ਦਾ ਵੇਖ ਕੇ ਬੜਾ ਮਨ ਉਦਾਸ ਹੁੰਦਾ ਏ, ਬੜਾ ਦੁੱਖ ਹੁੰਦਾ ਏ।
ਪੰਤਾਲੀ ਘੰਟੇ ਹੋ ਗਏ ਆ ਵੀਰ ਗੁਰਭੇਜ ਦੀ ਮੌਤ ਨੂੰ, ਪਰ ਅਜੇ ਤੱਕ ਇੱਕ ਵੀ ਜਿਹੜਾ ਦੋਸ਼ੀ ਆ ਉਹ ਗ੍ਰਿਫਤਾਰ ਨਹੀਂ ਹੋਇਆ, ਇੱਕ ਵੀ ਗ੍ਰਿਫਤਾਰੀ ਨਹੀਂ ਹੋਈ ਤਿੰਨਾਂ ਦੋਸ਼ੀਆਂ ਦੇ ਵਿੱਚ।
ਇਹਨਾਂ ਵਿਚਾਰਿਆਂ ਦਾ ਕਿੱਦਾਂ ਜ਼ਿੰਦਗੀ ਲੰਘਣੀ ਆ, ਕਿੱਦਾਂ ਇਹਨਾਂ ਕੱਟਣੀ ਆ, ਗਾਂਹ ਕਿੱਦਾਂ ਸਿਸਟਮ ਇਹਨਾਂ ਦਾ ਚੱਲਣਾ ਏ। ਜਿਹੜਾ ਅੱਜ ਇਹਦੀ ਤੇ ਸਾਰਾ ਕੁਝ ਇੱਥੇ ਹੀ।
ਠੀਕ ਹੈ।